Daily news Shri Chamkaur Sahib ਤੇ ਤੁਹਾਡਾ ਸਵਾਗਤ ਹੈ। ਮੈਂ ਖੜਾ ਹਾਂ ਸ੍ਰੀ ਚਮਕੌਰ ਸਾਹਿਬ ਪੁਲਿਸ ਸਟੇਸ਼ਨ ਦੇ ਅਧੀਨ ਪੈਂਦੇ ਪਿੰਡ ਰੁੜਕੀ ਹੀਰਾ, ਜਿੱਥੇ ਕਿ ਬੜਵਾਲੀ ਪਿੰਡ ਤੋਂ ਸਮੂਹ ਪਿੰਡ ਨਿਵਾਸੀ ਇਕੱਠੇ ਹੋ ਕੇ ਆਏ ਹੋਏ ਨੇ। ਇਹਨਾਂ ਦਾ ਇੱਕ ਪਿਛਲੇ ਚਾਰ ਦਿਨਾਂ ਤੋਂ ਨੌਜਵਾਨ ਲੜਕਾ ਜੋ ਕਿ ਗਾਇਬ ਹੈ, ਜਿਹਦੇ ਸਬੰਧ ਵਿੱਚ ਇਹ ਪੁਲਿਸ ਨੂੰ ਲੈ ਕੇ ਇਸ ਥਾਂ ਤੇ ਪਹੁੰਚੇ। ਆਪਾਂ ਗੱਲਬਾਤ ਕਰਾਂਗੇ ਕੀ ਗੱਲ ਹੋਈ ਹੈ, ਕੀ ਹੈ। ਬਾਈ ਜੀ, ਕੀ ਗੱਲ ਹੋਈ? ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਪ੍ਰੋਬਲਮ ਹੈ ਜੀ?
ਸਾਡਾ ਮੇਰਾ ਭਰਾ ਹੈ ਜੀ, ਇਹਨਾਂ ਦਾ ਮੁੰਡਾ ਹੈ ਹਰਵਿੰਦਰ ਸਿੰਘ ਬਬਲਾ ਜੀ।
ਜੀ। ਜੀ।
ਤੇ ਉਹ ਸੱਤ ਤਰੀਕ ਨੂੰ ਸ਼ਾਮੀ ਕੰਮ ਤੋਂ ਫ੍ਰੀ ਹੋ ਕੇ ਮੋਰਿੰਡੇ ਆਇਆ ਜੀ। ਮੋਰਿੰਡੇ ਤੋਂ ਬਾਅਦ ਉਹ ਯਾਰਾਂ ਦੋਸਤਾਂ ਨਾਲ ਬਹਿ ਕੇ ਆਇਆ ਉਹ, ਉਸ ਤੋਂ ਬਾਅਦ ਸਾਨੂੰ ਮਿਲਿਆ ਨਹੀਂ।
ਨਹੀਂ, ਕਿਹੜੇ ਯਾਰ ਦੋਸਤ, ਕਿੱਥੇ ਦੇ ਯਾਰ ਦੋਸਤ ਸੀਗੇ?
ਯਾਰ ਦੋਸਤ ਚਮਕੌਰ ਸਾਹਿਬ ਤੇ, ਮਤਲਬ ਹੁਣ ਚਮਕੌਰ ਸਾਹਿਬ ਤੇ ਆਉਣਾ ਤਾਂ ਜੀ, ਬਾਹਰੋਂ ਮੁੰਡਾ ਉਹਦਾ ਯਾਰ ਦੋਸਤ ਆ ਕੋਈ, ਬਾਹਰੋਂ ਆ ਰਿਹਾ ਤਾਂ, ਤੇ ਚਮਕੌਰ ਸਾਹਿਬ ਦਾ ਬੰਦਾ ਜੀ ਉਹ।
ਨਹੀਂ ਨਹੀਂ, ਚਮਕੌਰ ਸਾਹਿਬ ਦਾ ਉਹਦਾ ਦੋਸਤ ਚਮਕੌਰ ਸਾਹਿਬ ਦਾ ਹੈ?
ਹਾਂਜੀ ਹਾਂਜੀ, ਬਾਹਰ ਤਾਂ ਜੀ, ਇਕੱਠੇ ਬਾਹਰ ਤੇ ਜੀ ਇਹ।
ਅੱਛਾ ਜੀ। ਵਿਦੇਸ਼ ਚ? ਕਿਹੜੇ ਦੇਸ਼ ਚ ਜੀ?
ਹਾਂਜੀ, ਸਾਊਦੀ ਜੀ।
ਸਾਊਦੀ ਜੀ।
ਹਾਂਜੀ।
ਤੇ ਹੁਣ ਉਹ ਆਪਣੇ ਦੋਸਤਾਂ ਨਾਲ ਉਰੇ ਆਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਰੇ?
ਸਾਨੂੰ ਅਸੀਂ ਪਹਿਲਾਂ ਫੋਨ ਕਰਿਆ, ਫੋਨ ਉਹਦਾ ਅੱਠ ਵਜੇ ਚਾਚਾ ਜੀ ਦੀ ਗੱਲ ਹੋਈ ਹੈ ਜੀ।
ਜੀ।
ਪਹਿਲਾਂ ਇਹਨਾਂ ਨਾਲ ਗੱਲ ਹੋਈ ਜੀ ਵੀ ਮੈਂ ਯਾਰਾਂ ਦੋਸਤਾਂ ਨਾਲ ਚੱਲਿਆ ਜੀ, ਵੀ ਮੈਂ ਲੇਟ ਆਉਂਗਾ। ਉਸ ਤੋਂ ਬਾਅਦ ਲਾਸਟ ਚਾਚਾ ਜੀ ਨਾਲ ਗੱਲ ਹੋਈ।
ਜੀ।
ਫਿਰ ਉਸ ਤੋਂ ਬਾਅਦ ਗੱਲ ਨਹੀਂ ਹੋਈ ਸਾਡੇ।
ਤੁਸੀਂ ਕਿਉਂ ਨੂੰ ਹੋ ਜਾਓ, ਤੁਸੀਂ ਦੱਸੋ ਗੱਲ।
ਮੇਰੇ ਨਾਲ ਗੱਲ ਐ ਹੋਈ ਹੈ ਜੀ, ਕਹਿੰਦਾ ਵੀ ਮੇਰੇ ਯਾਰ ਦੋਸਤ ਆ ਰਹੇ ਆ ਬਾਹਰ ਤੋਂ ਤੇ ਮੈਂ ਕਹਿੰਦਾ ਵੀ ਉਹਨਾਂ ਨੂੰ ਮਿਲਣਾ, ਵੀ ਵੈਸੇ ਜਾਣਾ ਕਹਿੰਦਾ ਚਮਕੌਰ ਸਾਹਿਬ ਆ, ਵੀ ਚਮਕੌਰ ਸਾਹਿਬ ਜਾ ਕੇ ਕਹਿੰਦਾ ਮੈਂ ਮੁੜ ਆਉਣਾ।
ਜੀ।
ਉਹ ਤੋਂ ਬਾਅਦ ਮਤਲਬ ਵੀ ਉਹ ਕਹਿੰਦਾ ਵੀ ਦੋ ਮੁੰਡੇ ਆ, ਕਹਿੰਦਾ ਦੋ, ਇੱਕ ਬੜਾ ਭਾਈ ਉਹਨਾਂ ਦਾ, ਇੱਕ ਛੋਟਾ, ਵੀ ਉਹ ਮੈਨੂੰ ਲੈਣ ਆ ਰਹੇ ਆ।
ਜੀ।
ਤੇ ਇੰਨੀ ਗੱਲ ਹੋਈ, ਮਤਲਬ ਪੰਜ ਪੰਜ ਮਿੰਟ ਕੁ ਦੀ ਗੱਲ ਹੋਈ ਹੈ ਜੀ, ਜਾਂ ਜਾਂ ਇਹਦੇ ਵੱਧ ਗੱਲ ਨਹੀਂ ਹੋਈ ਉਹਦੇ ਨਾਲ।
ਜੀ।
ਬਾ ਉਹ ਤੋਂ ਬਾਅਦ ਫਿਰ ਅੱਠ ਅੱਠ ਕੁ ਵਜੇ ਡੈਡੀ ਨਾਲ ਗੱਲ ਹੋਈ ਉਹਨਾਂ ਦੇ।
ਜੀ।
ਉਹ ਫਿਰ ਉਹ ਤੋਂ ਬਾਅਦ ਉਹਦਾ ਸੁੱਚ ਆਫ ਹੋਣ ਲੱਗ ਗਿਆ ਜੀ। ਬਈ ਇੰਨੀ ਗੱਲ ਹੋਈ ਆ, ਉਹ ਤੋਂ ਬਾਅਦ ਨਹੀਂ ਪਤਾ ਲੱਗਿਆ।
ਫਿਰ ਨਹੀਂ, ਫਿਰ ਹੁਣ ਤੁਸੀਂ ਅੱਜ ਰੁੜਕੀ ਕਿਉਂ ਆਏ ਆ ਜੀ?
ਰੁੜਕੀ ਸਾਨੂੰ ਜੀ ਭਾਲਦੇ ਭਾਲਦੇ ਸਾਨੂੰ ਇੱਥੇ ਪਹਿਲਾਂ ਉਹਨਾਂ ਦੀ ਲੋਕੇਸ਼ਨ ਪਤਾ ਲੱਗੀ ਹੈ ਵੀ ਆਹ ਪਿੰਡ 'ਚ ਲੋਕੇਸ਼ਨ ਸੀ।
ਜੀ।
ਉੱਥੇ ਲੋਕੇਸ਼ਨ ਪਤਾ ਕਰਿਆ, ਉੱਥੇ ਕੁਝ ਨਹੀਂ ਪਤਾ ਲੱਗਿਆ ਸਾਨੂੰ।
ਜੀ।
ਤਾਂ ਫਿਰ ਸਾਨੂੰ ਹੌਲੀ ਹੌਲੀ ਇੱਥੇ ਪਤਾ ਲੱਗਿਆ ਵੀ ਇੱਥੇ ਆ ਵੀ ਗਾਹ ਪਿਆ ਉਹਨਾਂ ਦਾ ਰਾਤ ਕਾਫੀ, ਆਪਣਾ ਸੱਤ ਤਰੀਕ ਨੂੰ ਰਾਤ ਨੂੰ।
ਨਹੀਂ, ਉਹਨਾਂ ਦੀ ਆਪਸ ਚ ਲੜਾਈ ਹੋਈ?
ਆਪਸ ਵਿੱਚ।
ਆਪਸ ਚ ਆਪਸ ਚ ਆਪਸ ਚ ਝੜਪ ਹੋਏ। ਫਿਰ ਇੱਥੇ ਤੋਂ ਅਸੀਂ ਭਾਲਦੇ ਭਾਲਦੇ ਪਹੁੰਚੇ ਜੀ ਅੱਠ ਅੱਠ ਠੇਕੇ ਤੇ।
ਜੀ। ਜੀ।
ਉੱਥੇ ਪਤਾ ਲੱਗਿਆ ਵੀ ਇਹਨਾਂ ਨੇ ਬੋਤਲਾਂ ਲੱਤੀਆਂ ਤੇ ਨਾ ਮਤਲਬ ਜਿਹੜੇ ਬੰਦੇ ਨਾਲ ਤੇ ਉੱਥੇ ਦਾਰੂ ਪੀਤੀ, ਪਹਿਲਾਂ ਉੱਥੇ ਲੜੇ ਇਹ। ਉੱਥੇ ਤੋਂ ਜਦੋਂ ਨਾ ਛੱਡਣ ਆ ਰਹੇ ਤੇ ਉਰੇ ਉਰੇ ਆ ਕੇ ਫੇਰ ਉਹਨਾਂ ਤੂੰ ਤੂੰ ਮੈਂ ਮੈਂ ਹੋ ਗਈ ਕੋਈ ਜ਼ਿਆਦਾ।
ਜੀ। ਜੀ।
ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਫਿਰ ਇੱਥੇ ਉਹਨਾਂ ਦੀ ਮਤਲਬ ਵੀ ਗੱਡੀ ਗੁੱਡੀ ਮਾਰੀ, ਰੱਬ ਜਾਣਦਾ ਵੀ ਕਿਆ ਹੋਇਆ ਕਿਆ ਨਹੀਂ, ਕੁੱਟਿਆ ਕਿਵੇਂ ਕਰਿਆ ਨਹੀਂ।
ਜੀ।
ਉਰੇ ਤੋਂ ਫਿਰ ਉਹ ਵਾਪਸ ਭੱਜਦਾ ਦਿਖਦਾ ਕੈਮਰੇ ਸਾਨੂੰ।
ਕਿਹਦੇ ਕੈਮਰੇ 'ਚ ਜੀ?
ਹਾਂ, ਸਾਹਮਣੇ।
ਕੈਮਰਾ ਆਪਣਾ ਖੜੇ ਆ
ਜਿੱਥੇ ਆਪਾਂ ਹੁਣ ਖੜੇ ਆ, ਸਤਨਾਮ ਸਿੰਘ ਚੱਕੀ ਦੇ।
ਹਾਂਜੀ।
ਜਿੱਥੇ ਆਪਾਂ ਖੜੇ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਉਰੇ ਸਾਨੂੰ ਮਤਲਬ ਵੀ ਉਹ ਭੱਜਦਾ ਦਿਖਦਾ। ਉਰੇ ਤੋਂ ਬਾਅਦ ਉਹ ਮਤਲਬ ਟੋਭਾ ਟੱਪਦਾ ਦਿਖਦਾ ਉੱਪਰ ਤੋਂ, ਮਤਲਬ ਵੀ ਆ ਘਰ ਦੇ ਦੇਖਦੇ ਆ।
ਜੀ।
ਉਹ ਤੋਂ ਬਾਅਦ ਨਹੀਂ ਉਹਦਾ ਪਤਾ ਲੱਗਦਾ ਕੁਝ ਵੀ, ਕਿੱਥੇ ਹੈ ਕਿੱਥੇ ਨਹੀਂ। ਹੁਣ ਪੁਲਿਸ ਵਾਲੇ ਕਹਿੰਦੇ ਆ ਵੀ ਆਹ ਗਿਰ ਗਿਆ ਉਰੇ, ਫਲਾਣਾ ਹੋ ਗਿਆ, ਢਮਕਾ ਹੋ ਗਿਆ ਉਰੇ, ਇਹਨੂੰ ਟੋਭਾ ਹੀ ਫੁਲਾ ਲਿਆ।
ਨਹੀਂ, ਹੁਣ ਤੁਸੀਂ ਅੱਜ ਪੁਲਿਸ ਨੂੰ ਲੈ ਕੇ ਆਏ ਆ, ਵੀ ਕੀ ਕੀਤਾ ਉਰੇ?
ਉਰੇ ਜੀ ਇਹ ਟੋਬਾ ਕਹਿੰਦੇ ਡਬੋਲੀ ਬੁਲਾਏ ਵੀ ਹੋ ਸਕਦਾ ਕਿਤੇ ਟੋਬੇ 'ਚ ਗਿਰ ਗਿਆ ਹੋ ਦਾਰੂ ਪੀਤੀ
ਜੀ।
ਕੈਮਰੇ ਵੀ ਚੈੱਕ ਕਰੇ ਜੀ।
ਕੈਮਰੇ 'ਚ ਵੀ।
ਕੈਮਰੇ ਚੈੱਕ ਕੀਤੇ ਆ
ਹਾਂਜੀ ਹਾਂ, ਅਸੀਂ ਟੋਬਾ ਡੁਬੋਲੀ ਦੇਖ ਲਈ ਵੀ ਜਿੰਨਾ ਜਿੰਨਾ ਪਾਣੀ ਉਹ ਡੁੱਬ ਨਹੀਂ ਸਕਦਾ।
ਜੀ, ਕੁਝ ਨਹੀਂ ਪਤਾ। ਤੁਹਾਨੂੰ ਕੀ ਲੱਗਦਾ ਵੀ ਮੁੰਡਿਆਂ ਨੇ, ਦੋਸਤਾਂ ਨੇ
ਹਾਂਜੀ ਹਾਂ, ਦੋਸਤਾਂ ਨੇ ਦੋਸਤਾਂ ਨੇ ਉਹਨਾਂ ਨੇ ਹੀ ਕੰਮ ਕਰਿਆ ਬਾਜੀ ਕੋਈ।
ਮੁੰਡਿਆਂ ਨੇ ਉਹ ਕੰਮ ਕਰਿਆ ਲੱਗਦਾ ਜੀ, ਕਿਉਂਕਿ ਮੁੰਡੇ ਆ ਨਾ ਜਿਹੜੇ।
ਵੀ ਵੀ ਹੋ ਸਕਦਾ ਵੀ ਕੁ- ਕੁੱਟ ਮਾਰਤਾ ਹੋਵੇ?
ਹਾਂਜੀ ਹਾਂ, ਸਾਡੇ ਵੱਲ ਤੇ ਆਹੀ ਆ ਵੀ ਉਹਨਾਂ ਨੇ ਗਾਇਬ ਕਰਿਆ ਬਾਜੀ, ਹੋ ਸਕਦਾ ਕੁਛ ਕਰਤਾ ਜੀ ਉਹਨੂੰ।
ਗੱਡੀ ਦੁਬਾਰੇ ਵੀ ਆ, ਦੱਸ ਇਹਨੂੰ ਮਾੜਾ ਜਿਹਾ।
ਤੁਸੀਂ ਉਹਨਾਂ ਮੁੰਡਿਆਂ ਦੇ ਘਰ ਦੇ ਪਰਿਵਾਰ ਨੂੰ ਮਿਲੇ?
ਉਹ ਨਹੀਂ ਜੀ, ਕਦੇ ਨੂੰ ਨਹੀਂ ਮਿਲੇ ਜੀ ਉਹ ਤਾਂ
ਨਹੀਂ, ਕਿਸੇ ਨੂੰ ਨਹੀਂ ਮਿਲੇ। ਸਾਨੂੰ ਇੱਕ ਮਿੰਟ, ਸਾਨੂੰ ਵੀਰੇ ਅਸੀਂ ਫੋਨ ਕਰਿਆ ਉਹਨਾਂ ਨੂੰ ਜਿੱਦਣ ਦਾ ਸਾਡਾ ਮੁੰਡਾ ਮਤਲਬ ਲਾਪਤਾ ਹੋਇਆ ਜੀ, ਤੇ ਉਹ ਮੁੰਡੇ ਸਾਨੂੰ ਬਾਰ-ਬਾਰ ਕਹੀ ਜਾਂਦੇ ਸਾਡੇ ਕੋਲ ਤਾਂ ਕੋਈ ਉਹਦਾ ਫੋਨ ਨਹੀਂ ਆਇਆ, ਸਾਨੂੰ ਨਹੀਂ ਮਿਲਿਆ ਉਹ।
ਜੀ।
ਉਹ ਝੂਠ ਬੋਲੀ ਜਾਂਦੇ ਆ ਜੀ ਉਦਣ ਦੇ।
ਸਾਨੂੰ ਪਤਾ ਵੀ ਨਹੀਂ ਲੱਗਦਾ।
ਜੇ ਸਾਨੂੰ ਉਦਣ ਦਾ ਦੱਸਿਆ ਹੁੰਦਾ ਤਾਂ ਕੋਈ ਨਾ ਕੋਈ ਹੱਲ ਨਿਕਲਦਾ ਜੀ। ਹੁਣ ਅੱਜ ਜਾ ਕੇ ਉਹ ਕਬੂਲ ਕਰਦੇ ਵੀ ਸਾਡੇ ਨਾਲ ਆਏ ਤੇ ਪਾਰਟੀ ਤੇ ਜੀ।
ਨਹੀਂ, ਪੁਲਿਸ ਨੇ ਚੱਕ ਲਿਓ ਜੀ?
ਚੱਕੇ
ਹਾਂਜੀ ਹਾਂ,
ਹਾਂਜੀ, ਚੱਕੇ ਹੋਏ।
ਹੋਏ ਜੀ ਚਮਕੌਰ ਸਾਹਿਬ
ਪੁਲਿਸ ਨੇ ਗ੍ਰਿਫਤਾਰ ਉਹ ਲਿਆਂਦੇ ਉਹ ਚੱਕ ਕੇ?
ਹਾਂਜੀ ਹਾਂਜੀ,
ਹਾਂਜੀ
ਅੱਛਾ ਜੀ।
ਪਰ ਹਜੇ ਵੀ ਮੰਨ ਨਹੀਂ ਰਹੇ ਜੀ ਉਸ ਮਾਰ ਕੇ ਵੀ ਅਸ- ਅਸੀਂ ਕੁਛ ਕਰਿਆ ਉਹਦਾ।
ਅਜੇ ਮੰਨ ਨਹੀਂ ਰਹੇ, ਪਰ ਪੁਲਿਸ ਦੇ ਕੋਲ ਇਹ ਮੰਨ ਗਏ ਵੀ ਆ ਸਾਡੇ ਨਾਲ ਸੀਗਾ।
ਹਾਂਜੀ ਹਾਂਜੀ।
ਹੁਣ ਮਤਲਬ ਪਹਿਲਾਂ ਨਾ ਨਾ ਕਰਦੇ ਰਹੇ, ਤਿੰਨ ਦਿਨ ਹੋ ਗਏ ਜੀ, ਬਿਲਕੁਲ ਇਹ ਸਾਫ ਮੁੱਕਰਦੇ ਰਹੇ ਉਹ।
ਠੀਕ। ਤੇ ਤੁਸੀਂ ਟੋਬਾ ਵੀ ਫੋਲਿਆ ਡਬੋਲੀਏ ਨੂੰ ਲਿਆ ਕੇ, ਕੁਝ ਪਤਾ ਹੀ ਲੱਗਿਆ?
ਨਹੀਂ ਜੀ ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ।
ਤੇ ਪੁਲਿਸ ਨੇ ਹੁਣ ਤੁਹਾਨੂੰ ਕੀ ਕਿਹਾ?
ਕਹਿੰਦੇ ਵੀ ਦੇਖਦੇ ਹਾਂ ਹੁਣ ਅੱਗੇ, ਕਹਿੰਦੇ
ਹਾਲੇ ਕੁਛ ਨਹੀਂ ਜੀ, ਉੱਪਰ ਇੱਧਰ ਕੈਮਰਾ ਚੈੱਕ ਕਰ ਰਹੇ ਜੀ।
ਉੱਪਰ ਪੁਲਿਸ ਹੁਣ ਉੱਪਰ ਗਈ ਵੀ ਆ, ਕੈਮਰਾ ਚੈੱਕ ਕਰ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ, ਕੈਮਰਾ ਚੈੱਕ। ਹਾਂਜੀ,
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਹੋਰ ਸਿੱਧੀ ਗੱਲ, ਸਾਡਾ ਮੁੰਡਾ ਭਾਲਣਾ ਚਾਹੀਦਾ ਸਾਨੂੰ।
ਸਾਨੂੰ ਤਾਂ ਮੁੰਡਾ ਚਾਹੀਦਾ ਜੀ, ਹੋਰ ਕਿਆ ਜੀ।
ਬੱਚਾ ਮਿਲਣਾ ਚਾਹੀਦਾ ਜੀ। ਬੱਚਾ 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 ਉਹਨਾਂ ਦੇ ਕੋਲ ਆ ਜੀ, ਸਾਨੂੰ ਬੱਚਾ ਮਿਲਣਾ ਚਾਹੀਦਾ।
ਭਾਈ ਤੁਸੀਂ ਅੱਗੇ ਆਓ ਜੀ ਫਾਦਰ ਸਾਹਿਬ। ਉਹਨਾਂ ਦੇ ਕੋਲ ਹੈ ਜੀ।
ਬੱਚਾ ਉਹਨਾਂ ਨੂੰ ਪਤਾ, ਸਭ ਕੁਝ ਪਤਾ ਜੀ,
ਸਭ ਪਤਾ ਹੀ ਕਿੱਥੇ ਆ
ਉਹ
ਸਾਰਾ
ਕਿੱਥੇ
ਉਹਨਾਂ ਨੇ ਕਿਆ ਕਰਿਆ
ਪਤਾ ਜੀ।
ਨਹੀਂ।
ਕਿਆ ਨਹੀਂ ਕਰਿਆ ਉਹਨਾਂ ਨੂੰ ਪਤਾ ਜੀ।
ਦੁਬਾਰੇ ਵੀ ਆਏ ਆ ਜੀ, ਇੱਕ ਡੇਢ ਵਜੇ ਦੁਬਾਰੇ ਵੀ ਗੇੜਾ ਮਾਰਿਆ ਤੁਹਾਨੂੰ
ਦੁਬਾਰੇ ਉਹ ਇੱਕ ਡੇਢ ਵਜੇ ਆਏ, ਦੁਬਾਰੇ ਉਹ ਬੱਚੇ ਨੂੰ ਗੈਰ ਉੱਤੇ ਚੱਕ ਕੇ ਲੈ ਗਏ।
ਨਹੀਂ, ਤੁਹਾਡਾ ਬੇਟਾ ਕਿੱਥੇ ਕੰਮ ਕਰਦਾ ਸੀ, ਕਿੱਥੋਂ ਬੁਲਾਇਆ ਉਹਨਾਂ ਨੇ?
ਬੇਟਾ ਸਾਡਾ ਜੀ ਬੰਨ ਮਾਜਰੇ ਫੈਕਟਰੀ।
ਸਰ ਫੈਕਟਰੀ ਲੱਗਿਆ ਸੀ ਆਪਣੇ, ਗੱਡੀ ਚਲਾਉਂਦਾ ਜੀ।
ਅਸੀਂ ਇਕੱਠੇ ਗੱਡੀਆਂ ਖਾਲੀ ਕਰਕੇ ਆਏ ਹਾਂ ਜੀ।
ਤੁਸੀਂ ਵੀ ਨਾਲ ਸੀ?
ਹਾਂਜੀ,
ਅੱਛਾ ਜੀ।
ਵੀਰ, ਇਕੱਠੇ ਕੰਮ ਕਰਦੇ ਆ।
ਮਤਲਬ ਮੇਰੀ ਅਸੀਂ ਦੋਰਾਹੇ, ਉਹਦੀ ਦੋਰਾਹੇ ਦੀ ਤੀ, ਮੇਰੀ ਅਮਲੋਹ ਦੀ ਤੀ।
ਜੀ ਜੀ।
ਸਿਰਫ ਪੰਦਰਾਂ ਮਿੰਟ ਦਾ ਫਰਕ ਪਿਆ ਸਾਡਾ। ਪੰਦਰਾਂ ਮਿੰਟ 'ਚ ਇਹਨਾਂ ਨੇ ਫੋਨ ਕਰਿਆ, ਪੰਦਰਾਂ ਮਿੰਟ 'ਚ ਆਪਣੇ ਕੋਲ ਬੁਲਾ ਲਿਆ।
ਕੋਲ ਬੁਲਾ ਲਿਆ।
ਨਹੀਂ ਬਾਈ ਦੇ ਵੀ ਹੋ ਸਕਦਾ ਉਹ ਟਾਈਮ ਮੈਂ ਵੀ ਨਾਲ ਹੁੰਦਾ,
ਨਾਲ ਹੋ ਗਿਆ। ਫਿਰ ਬਚਾਓ ਹੋ ਸਕਦਾ ਸੀ।
ਬਚਾਓ। ਹਾਂ, ਬਸ ਬਚਾਓ ਵੀ ਹੋ ਸਕਦਾ ਤਾਂ ਕੁਝ ਹੋਰ ਵੀ ਹੋ ਸਕਦਾ ਤਾਂ ਜੀ, ਕੋਈ ਐ ਨਹੀਂ ਮੈਂ ਕਹਿ ਸਕਦਾ ਵੀ।
ਉਹ ਪੰਜ ਜਣੇ ਸੀ ਕੁੱਲ, ਸਾਰੇ ਚਮਕੌਰ ਸਾਹਿਬ ਦੇ ਹੀ ਆ ਜਿਹੜੇ ਚਾਰ ਦੋਸਤ ਆ ਉਹਦੇ?
ਬਿਲਕੁਲ ਜੀ, ਪੰਜ ਨਹੀਂ ਜੀ ਨਹੀਂ, ਅਲੱਗ-ਅਲੱਗ ਪਿੰਡਾਂ ਦੇ ਜੀ।
ਅਲੱਗ ਅਲੱਗ।
ਪਿੰਡ ਦੱਸ ਯਾਰ।
ਇੱਕ ਮੁੰਡਿਆਂ ਦਾ ਜੀ।
ਦੋ ਬੋਰਡ ਦੇ ਆ, ਇੱਕ ਮੁੰਡੀਆਂ ਦਾ ਜੀ, ਇੱਕ ਚਮਕੌਰ ਦਾ ਜੀ।
ਇੱਕ ਚਮਕੌਰ ਸਾਹਿਬ।
ਦੋ ਤਾਂ ਭਾਈ ਉਹ ਆ ਜੀ ਉਹ ਸਕੇ।
ਦੋ ਤਾਂ ਭਾਈ ਆ ਬੋਰਡ ਦੇ ਜੀ।
ਦੋ ਤਾਂ ਭਾਈ ਆ ਸਕੇ ਜੀ, ਜਿਹੜੇ ਨੌ ਕਹਿ ਕੇ ਮੈਨੂੰ ਤੁਰਿਆ ਤਾਂ ਕਹਿੰਦਾ ਦੋ ਭਾਈ ਆ, ਇੱਕ ਬੜਾ ਇੱਕ ਛੋਟਾ।
ਅੱਛਾ, ਉਹਦੇ ਨਾਲ ਵਿਦੇਸ਼ ਚ ਨਾਲ ਸੀਗਾ ਸਾਊਦੀ ਤੋਂ।
ਛੋਟਾ ਆਇਆ ਬਾਹਰ ਤੋਂ, ਹਾਂਜੀ, ਸਾਊਦੀ ਤੋਂ। ਹੋ ਸਕਦਾ ਕੋਈ ਲੈਣ ਦੇਣ ਹੋਵੇ ਇਹਨਾਂ ਦਾ ਮਾੜਾ ਮੋਟਾ ਪਹਿਲਾਂ ਵੀ ਉਹਦੇ ਕਰਕੇ ਵਿਗੜੀ ਹੋਵੇ। ਉਹ ਹੁਣ ਉਹਨਾਂ ਨੂੰ ਪਤਾ ਮੁੰਡਿਆਂ ਨੂੰ ਜਾਂ ਬਬਲੇ ਨੂੰ ਪਤਾ, ਇਹ ਤਾਂ ਹੀ ਗਿਆ ਬਾਈ। ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਮੁੰਡਾ ਮਿਲਣਾ ਚਾਹੀਦਾ ਸਾਨੂੰ।
ਨਹੀਂ, ਪਿੰਡ ਦੇ ਵਿੱਚ ਵੀ ਮੈਂ ਇੱਥੇ ਪਿੰਡ ਵਾਲਿਆਂ ਨੂੰ ਪੁੱਛਿਆ ਵੀ ਕਹਿੰਦੇ ਬਚ ਕੇ ਪਿੰਡ ਦੇ ਵਿੱਚੋਂ ਭੱਜਿਆ, ਪਿੰਡ ਸਰਪੰਚ ਨੇ ਲੌਸਮੈਂਟ ਵੀ
ਉਹ
ਉਹ ਹੋਰ ਹੋਰ
ਕਰਾਈ ਆ।
ਮੁੰਡਾ ਇੱਕ ਹੋਰ ਮੁੰਡਾ ਤਾਂ ਜੀ ਉਹ।
ਮੁੰਡਾ ਜੀ ਉਹ, ਅਰਸ਼ ਮੁੰਡਾ ਜੀ ਉਹ, ਅਰਸ਼।
ਉਹ ਦੂਜਾ ਮੁੰਡਾ ਸੀਗਾ ਜੀ, ਹਰਸ਼ ਮੁੰਡੀਆਂ ਦਾ ਜੀ।
ਓਕੇ।
ਹਾਂਜੀ।
ਉਹ ਪਿੰਡ 'ਚ ਭੱਜਿਆ, ਕਹਿੰਦੇ ਵੀ ਲੌਸਮੈਂਟ ਵੀ ਹੋਈ ਆ,
ਹਾਂਜੀ ਹਾਂਜੀ।
ਹਾਂਜੀ ਹਾਂ, ਵੀ ਉਹ ਮਤਲਬ ਡਰ- ਅਗਲਾ ਡਰਦੇ ਮਾਰੇ ਕਰੇ ਦਿੰਦਾ ਵੀ ਚੋਰ ਵੜ ਗਏ ਜੀ।
ਪਿੰਡ 'ਚ ਉੱਪਰਾ ਬੰਦਾ ਵੜ ਗਿਆ।
ਹਾਂਜੀ ਹਾਂ, ਹਾਂਜੀ ਹਾਂ,
ਤੇ ਹੁਣ ਪੁਲਿਸ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਹੈ।
ਹਾਂਜੀ ਹਾਂਜੀ।
ਸਤਨਾਮ ਕਿੱਥੇ ਉੱਪਰ? ਅੱਛਾ, ਓਕੇ।
ਇਹ ਇਹ ਸਨ ਪਿੰਡ ਨਿਵਾਸੀ ਜਿਹੜੇ ਕਿ ਆਪਣੇ ਪੁੱਤਰ ਨੂੰ, ਨੌਜਵਾਨ ਪੁੱਤਰ ਨੂੰ ਭਾਲ ਕਰਦੇ ਹੋਏ ਇਸ ਚਮਕੌਰ ਸਾਹਿਬ ਦੇ ਪਿੰਡ ਰੁੜਕੀ ਹੀਰਾ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਚਾਰ ਦਿਨਾਂ ਤੋਂ ਨੌਜਵਾਨ ਪੁੱਤਰ ਲਾਪਤਾ ਹੈ। ਪਹਿਲਾਂ ਤਾਂ ਉਹਨਾਂ ਦੇ ਦੋਸਤ ਮੰਨ ਹੀ ਨਹੀਂ ਸੀ ਰਹੇ, ਜਦੋਂ ਹੁਣ ਪੁਲਿਸ ਨੇ ਉਹਨਾਂ ਨੂੰ ਚੱਕਿਆ ਤਾਂ ਹੁਣ ਉਹ ਕਹਿ ਰਹੇ ਆ ਵੀ ਸਾਡੇ ਨਾਲ ਸੀਗਾ। ਬਾਕੀ ਇਹ ਹੁਣ ਪੁਲਿਸ ਇਸ ਚੱਕੀ ਤੇ, ਜੋ ਇਹ ਚੱਕੀ ਹੈ, ਚੱਕੀ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਜਿਹਦੇ ਵਿੱਚ ਭੱਜਦਾ ਦਿਖਾਈ ਦਿੱਤਾ, ਜਿਸ ਨੂੰ ਦੇਖਣ ਤੋਂ ਬਾਅਦ ਹੁਣ ਪੁਲਿਸ ਇਸ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਚੈੱਕ ਕਰਦੇ ਆ ਤੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਇੱਥੇ ਟੋਭਾ ਹੈ, ਟੋਭੇ ਦੇ ਵਿੱਚ ਵੀ ਪੁਲਿਸ ਨੇ ਆ ਕੇ ਉਹਨਾਂ ਦੇ ਵਿੱਚ ਆ ਕੇ ਚੈੱਕ ਕੀਤਾ ਵੀ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ। ਲਾਈਵ ਤਸਵੀਰਾਂ, ਇਹ ਟੋਭਾ ਹੈ ਪਿੰਡ ਰੁੜਕੀ ਹੀਰਾ ਦਾ, ਜਿੱਥੇ ਕਿ ਟੋਭੇ ਦੇ ਵਿੱਚ ਪੁਲਿਸ ਨੇ ਆ ਕੇ ਇਹ ਡਬੋਲੀਏ ਬੁਲਾ ਕੇ ਟੋਭੇ ਦੇ ਵਿੱਚ ਚੈਕਿੰਗ ਕੀਤੀ ਹੈ ਵੀ ਤਾਂ ਕਿ ਵੀ ਜੇ ਕਿਤੇ ਭੱਜਿਆ ਤਾਂ ਇਸ ਟੋਭੇ ਦੇ ਵਿੱਚ ਆ ਕੇ ਨਾ ਡਿੱਗਿਆ ਹੋਵੇ। ਪਰੰਤੂ ਇਸ ਟੋਭੇ ਦੇ ਵਿੱਚ ਇਹਨਾਂ ਨੇ ਆ ਕੇ ਡਬੋਲੀ ਬੁਲਾ ਕੇ ਚੈੱਕ ਕੀਤਾ, ਪਰੰਤੂ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਭਾਲ ਨਹੀਂ ਮਿਲ ਹੋਈ ਤੇ ਪੁਲਿਸ ਇੱਥੇ ਪਹੁੰਚੀ ਹੋਈ ਹੈ ਤੇ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਜੋ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕਰ ਰਹੇ ਨੇ। Daily news ਸ਼੍ਰੀ ਚਮਕੌਰ ਸਾਹਿਬ ਤੋਂ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਰਹੇ ਹਾਂ ਸਾਰੀ ਰਿਪੋਰਟ, ਜੋ ਕਿ ਪਿੰਡ ਸਤਨਾਮ ਸਿੰਘ ਚੱਕੀ ਹੈ ਜੋ ਰੁੜਕੀ ਹੀਰਾਂ ਦੇ ਵਿੱਚ, ਉੱਥੇ ਪਹੁੰਚ ਕੇ ਉਹਨਾਂ ਵੱਲੋਂ ਆਪਣੇ ਨੌਜਵਾਨ ਪੁੱਤਰ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਚੱਕੀ ਤੇ ਪਹੁੰਚੀ ਹੋਈ ਹੈ, ਘਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕਰ ਰਹੀ ਹੈ। ਅੰਦਰ ਜਾਂਚ ਕਰਦਿਆਂ ਦੀ ਆਪਾਂ ਤਸਵੀਰਾਂ ਦਿਖਾਵਾਂਗੇ ਵੀ ਅੰਦਰ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
ਇਹ ਜੇ ਕਿਤੇ ਬਾਈ ਦੇ ਵਿੱਚ ਨਾ ਕਰਾਂ ਨਾ ਪਤਾ ਹੋਵੇ ਤਾਂ ਮੰਨੇ ਕੋਈ ਕੋਈ ਨਹੀਂ ਸਾਡੇ ਨਾਲ ਦਾ ਮੁੱਕਰੇ ਗਏ ਤਾਂ
ਇੱਕ ਮਿੰਟ ਇੱਧਰ ਖੜ੍ਹ ਜਾਓ।
ਉੱਪਰ ਨੂੰ ਕਿੱਧਰ ਨੂੰ ਜਾਣਾ? ਉੱਪਰ ਨੂੰ ਕਿੱਧਰ ਨੂੰ ਜਾਣਾ?
ਇਹਦਾ ਇਕੱਠਾ ਹੋਣਾ।
ਠੀਕ ਹੈ, ਇਹ ਘਰ ਹੈ ਸਤਨਾਮ ਸਿੰਘ ਦਾ, ਜਿਨ੍ਹਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈ। ਪੁਲਿਸ ਪੁਲਿਸ ਉੱਥੇ ਕੈਮਰੇ ਦੇ ਵਿੱਚ ਭਾਲ ਕਰ ਰਹੀ ਹੈ। ਪੁਲਿਸ ਸੀਸੀਟੀਵੀ ਕੈਮਰੇ ਦੇ ਜ਼ਰੀਏ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਲਾਈਵ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਜ਼ਰੀਏ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਰਾਤ ਦੀਆਂ ਵੀਡੀਓ ਲਗਾ ਕੇ ਦੇਖੀ ਜਾ ਰਹੀ ਹੈ। ਚਮਕੌਰ ਸਾਹਿਬ ਤੋਂ ਪੁਲਿਸ ਪਹੁੰਚੀ ਹੋਈ ਆ। ਲੱਗਿਆ ਕਿਤੇ ਦਿਖਦਾ ਹੈ?
ਗੱਡੀ ਦੇਖ ਰਹੇ ਜੀ। ਮੁੰਡਾ ਤਾਂ ਆ ਰਿਹਾ ਇੱਧਰ ਤੁਰ ਕੇ
ਅੱਛਾ,
ਤੇ ਵਾਪਸੀ ਦੇਖ ਰਹੇ।
ਮੁੰਡਾ ਪਹਿਲਾਂ ਦੇਖ ਗਿਆ ਤੁਹਾਨੂੰ ਕਿਤੇ ਲੰਘਦਾ?
ਮੁੰਡਾ ਇੱਧਰ ਨੂੰ ਆ ਰਿਹਾ ਸੀ ਜੀ ਤੁਰ ਕੇ।
ਤੇ ਗੱਡੀ ਕਿਹੜੀ ਆ?
ਵਰਨਾ ਗੱਡੀ ਹੈ ਜੀ।
ਵਰਨਾ ਗੱਡੀ ਆ।
ਨਹੀਂ, ਉਹ ਪੈਦਲ ਆ ਰਿਹਾ ਮੁੰਡਾ, ਲੜਕਾ ਤਾਂ ਪੈਦਲ ਆ ਰਿਹਾ ਜਿਹੜਾ ਗੁੰਮ ਹੈ।
ਓਕੇ।
ਹਾਂਜੀ ਹਾਂਜੀ, ਉਹ ਤੁਰ ਕੇ ਇੱਧਰ ਨੂੰ ਆ ਰਿਹਾ, ਅਹ ਚਮਕੌਰ ਸਾਹਿਬ ਵੱਲ ਨੂੰ ਤੁਰ ਕੇ ਆ ਰਿਹਾ।
ਓਕੇ।
ਅੱਗੇ ਨਹੀਂ ਉਹਦਾ ਪਤਾ ਲੱਗ ਰਿਹਾ ਵੀ, ਇਸ ਕਰਕੇ ਦੇਖ ਰਿਹਾ ਵੀ ਵਾਪਸ ਤਾਂ ਨਹੀਂ ਕਿਤੇ ਵਾਪਸ ਮੁੜ ਗਿਆ।
ਟੋਬੇ 'ਚ ਆਪਾਂ ਨੇ ਚੈੱਕ ਕਰ ਲਿਆ, ਨਹੀਂ ਪਤਾ ਲੱਗਿਆ ਹਨੇ?
ਨਹੀਂ, ਟੋਭੇ 'ਚ ਹੈ ਨਹੀਂ ਜੀ। ਜੀ ਜੀ।
ਤੇ ਜਿਹੜੇ ਦੋਸਤ ਆ, ਮੰਨ ਰਹੇ ਵੀ ਸਾਡੇ ਨਾਲ ਸੀਗਾ ਉਸ ਦਿਨ?
ਹਾਂਜੀ ਹਾਂਜੀ, ਮੰਨ ਰਹੇ ਜੀ।
ਮੰਨ ਰਹੇ। ਇਹ ਸਨ ਥਾਣੇਦਾਰ ਸਾਹਿਬ ਜਿਹੜੇ, ਤੇ ਸੀਸੀਟੀਵੀ ਕੈਮਰੇ ਸਤਨਾਮ ਸਿੰਘ ਚੱਕੀ ਦੇ ਘਰ ਦੇ ਵਿੱਚ ਲੱਗੀ ਹੋਏ ਨੇ। ਪਿੰਡ ਵਾਸੀ ਤੇ ਪੁਲਿਸ ਵੱਲੋਂ ਪੂਰੇ ਉਹਦੇ ਨਾਲ ਧਿਆਨ ਨਾਲ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਿਹਾ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਸੁਰਾਖ ਪਤਾ ਲੱਗ ਸਕੇ ਵੀ ਕਿਸੇ ਦਾ ਖੋਇਆ ਹੋਇਆ ਨੌਜਵਾਨ, ਲਾਪਤਾ ਨੌਜਵਾਨ ਪੁੱਤ ਪੁਲਿਸ ਦੇ ਇਹਨਾਂ ਯਤਨਾਂ ਦੇ ਨਾਲ ਮਿਲ ਸਕੇ। ਜੇ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਘਰ ਮੁੜ ਸਕੇ। ਪਰਿਵਾਰ ਥੱਲੇ ਖੜਾ ਇਸ ਚੀਜ਼ ਦੀ ਵੇਟ ਕਰ ਰਿਹਾ ਹੈ ਤਾਂ ਕਿ ਉਹਨਾਂ ਦਾ ਪੁੱਤਰ ਦੀ ਭਾਲ ਹੋ ਸਕੇ। Daily news Chamkaur Sahib ਤੋਂ ਇਕਬਾਲ ਸਿੰਘ ਵਾਲੇ।